ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਦਿਖਾਵਾਂਗੇ ਪਿੰਡਾਂ ਦਾ ਨਜ਼ਾਰਾ, ਬਹੁਤ ਹੀ ਸੋਹਣਾ। ਤੇ ਦੇਖੋ, ਇਹ ਆਪਾਂ ਉਤਰਦੇ ਆਂ ਪੌੜੀਆਂ, ਤੇ ਪੌੜੀਆਂ ਉਤਰ ਕੇ ਤੁਹਾਨੂੰ ਵਧੀਆ ਵਿਊ ਦਿਖਾਵਾਂਗੇ ਬਾਹਰ ਦਾ। ਹਾਂਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਅੱਜ ਤੁਹਾਨੂੰ ਪਿੰਡਾਂ ਦਾ ਦਿਖਾਵਾਂਗੇ, ਮੱਝਾਂ ਨੂੰ ਕਿੱਦਾਂ ਮੱਛਰਦਾਨੀਆਂ ਦੇ ਨਾਲ ਮੱਛਰਾਂ ਤੋਂ ਬਚਾਇਆ ਜਾਂਦਾ ਹੈ। ਇਹ ਦਰਵਾਜ਼ਾ ਖੋਲ੍ਹ ਦਈਏ ਜੀ ਆਪਾਂ ਹੁਣ। ਇਹ ਥੱਲੇ ਦਾ ਵਿਊ ਜੀ, ਇਹ ਸਾਡਾ ਅਮਰੂਦਾਂ ਦਾ। ਅੱਗੇ ਲੀਚੀ, ਇਹ ਗੱਡੀ ਸਾਡੀ ਖੜ੍ਹੀ ਹੈ, ਦੋ ਉਹ ਅੰਦਰ ਖੜ੍ਹੀਆਂ ਨੇ ਹਾਲ 'ਚ। ਤੇ ਇਹ ਦੇਖੋ ਸਬਜ਼ੀ, ਇਹ ਨਜ਼ਾਰੇ, ਮੈਂ ਨਾ ਕਾਲੀ ਤੋਰੀ, ਜਿਹਨੂੰ ਰਾਮਾ ਤੋਰੀ ਵੀ ਕਹਿ ਦਿੰਦੇ ਨੇ, ਉਹ ਹੈ ਧਰੇਕਾਂ ਦੇ ਉੱਤੇ ਚੜ੍ਹੀ ਹੋਈ ਹੈ। ਇਹ ਮਾਲਕ ਦੀ ਕਿਰਪਾ ਨਾਲ, ਗੁਰੂ ਰਾਮਦਾਸ ਦੀ ਕਿਰਪਾ ਨਾਲ ਦਾਤ ਦਿੱਤੀ ਹੈ ਘਰ ਦੀ ਸੋਹਣੀ ਮਾਲਕ ਨੇ। ਤੇ ਇਹ ਦੇਖੋ, ਇਹ ਪਰਲੇ ਬੰਨੇ ਮੱਝਾਂ, ਉਹਨਾਂ ਨੂੰ ਮੱਛਰਦਾਨੀਆਂ ਲਾ ਕੇ ਕਿੱਦਾਂ ਮੱਛਰਾਂ ਤੋਂ ਬਚਾਇਆ ਹੋਇਆ ਹੈ। ਤੁਹਾਨੂੰ ਲਾਗੇ ਜਾ ਕੇ ਦਿਖਾਨੇ ਅਸੀਂ, ਇੱਧਰੋਂ ਦੀ ਦਿਖਾ ਦਈਏ ਪਹਿਲਾਂ ਤੁਹਾਨੂੰ। ਇਹ ਦੇਖੋ, ਇਹ ਮੱਛਰਦਾਨੀਆਂ ਲੱਗੀਆਂ ਜੀ। ਇਹ ਦੇਖੋ ਕਿੱਦਾਂ ਮੱਛਰ ਬੈਠੇ ਉੱਤੇ। ਜੇ ਨਾ ਲਾਈਆਂ ਹੋਣ ਤੇ ਮੱਛਰ ਸਾਰੇ ਅੰਦਰ ਮੱਝਾਂ ਨੂੰ ਤੰਗ ਕਰਨ। ਤੇ ਦਿਖਾਨੇ ਆਂ ਜੀ ਹੁਣ ਤੁਹਾਨੂੰ, ਇਹ ਝੋਨਾ ਲੱਗਾ ਹੋਇਆ, ਕਿਆ ਸੀਨ ਹੈ। ਇਹ ਹੈ ਪਿੰਡਾਂ ਦਾ ਮਾਹੌਲ, ਤੂੜੀ ਵਾਲਾ ਕੁੱਪ। ਇਹ ਦੇਖੋ, ਹਰਿਆਲੀ ਹਰਿਆਲੀ, ਆਕਸੀਜਨ ਆਕਸੀਜਨ। ਇਹ ਪੱਠਿਆਂ ਦਾ ਗੱਡਾ ਲੱਦਿਆ ਹੋਇਆ ਜੱਟਾਂ ਨੇ, ਕਮਾਦ ਲਾਇਆ ਲਾਗੇ, ਰੋਹ ਪੀਣੀ ਰੋਹ ਪੀਓ ਤੇ ਗੁੜ ਖਾਣਾ ਗੁੜ ਖਾਓ। ਹਾਂ। ਤੇ ਇਹ ਦੇਖੋ ਆ ਗਿਆ ਜੀ, ਇਹ ਸਾਡੀਆਂ ਮੱਝਾਂ, ਸੋਹਣੀਆਂ ਸੋਹਣੀਆਂ ਮੱਝਾਂ ਜੀ। ਇਹ ਡੱਬਵਾਲੀ ਮੰਡੀ ਤੋਂ ਲਿਆਂਦੀਆਂ ਜਾਂਦੀਆਂ ਨੇ। ਦੇਖੋ, ਬਹੁਤ ਹੀ ਵਧੀਆ। ਇਹ ਇਹਨਾਂ ਨੂੰ ਮੱਛਰਾਂ ਤੋਂ ਬਚਾਉਣ ਵਾਸਤੇ ਮੱਛਰਦਾਨੀ ਲਾਈ ਹੋਈ ਹੈ, ਚਾਰ ਚੁਫੇਰਾ ਕਵਰ ਕੀਤਾ ਮੱਛਰਦਾਨੀ ਤੋਂ ਬਚਾਉਣ ਵਾਸਤੇ। ਇਹ ਪਾਣੀ ਪੀਣ ਵਾਸਤੇ ਇਹਨਾਂ ਦੇ ਸਾਫ਼ ਪਾਣੀ ਭਰਿਆ ਜਾਂਦਾ ਰੋਜ਼, ਇਹਦਾ ਕੱਢ ਦਿੱਤਾ ਜਾਂਦਾ ਹੈ। ਇੱਧਰ ਇਹ ਦੇਖੋ, ਇਹ ਸਾਡਾ ਸਾਂਢ ਹੈ। ਉੱਠ ਗਈਆਂ ਸਾਰੀਆਂ ਇਹ ਗਾਈਆਂ। ਬਹੁਤ ਹੀ ਵਧੀਆ ਜੀ। ਉੱਪਰ ਮੱਛਰਦਾਨੀ ਲੱਗੀ ਆ, ਮੱਛਰ ਦਾ ਕੋਈ ਨਾਂ ਨਿਸ਼ਾਨ ਨਹੀਂ ਹੈ। ਬਹੁਤ ਹੀ ਵਧੀਆ ਵਿਊ ਹੈ ਜੀ। ਇਹਨਾਂ ਨੂੰ ਪੱਖਾ ਵੀ ਲਾਇਆ ਜਾਂਦਾ, ਹੁਣ ਬਾਰਿਸ਼ ਹੋ ਰਹੀ ਹੈ, ਇਸ ਕਰਕੇ ਪੱਖਾ ਅੰਦਰ ਰੱਖ ਦਿੱਤਾ ਗਿਆ।
ਹਲਕੀ ਹਲਕੀ ਬਾਰਿਸ਼, ਬੂੰਦਾ ਬੂੰਦੀ ਜੀ। ਹਾਂ, ਇਹ ਦੇਖੋ ਕਟਰੂ ਸਾਡਾ, ਆਹ ਡਰ ਰਿਹਾ ਇਹ। ਹਾਂ, ਆ ਜਾ, ਆ ਜਾ। ਸ਼ਾਬਾਸ਼। ਇਹ ਪੱਖੇ ਲਾਏ ਆ ਜੀ ਇਹਨਾਂ ਨੂੰ ਮੱਝਾਂ ਦੇ, ਇੱਕ ਉੱਧਰ, ਇੱਕ ਉੱਧਰ, ਦੋਵਾਂ ਬੰਨੇ ਲਾ ਦਿੱਤਾ ਜਾਂਦਾ। ਤੂੜੀ ਦਾ ਢੇਰ ਭਰਿਆ ਪਿਆ ਹੈ। ਬਰਾਂਡਾ 25 ਬਾਈ 56 ਦਾ ਬਰਾਂਡਾ ਜਿਹੜਾ ਸਾਰਾ ਤੂੜੀ ਨਾਲ ਭਰਿਆ। ਇੱਕ ਆਹ 12 ਬਾਈ 12 ਦਾ ਕਮਰਾ, ਇਹ ਵੀ ਤੂੜੀ ਨਾਲ ਭਰਿਆ ਹੋਇਆ। ਤੇ ਅੰਦਰੋਂ ਦਿਖਾਉਂਦੇ ਹਾਂ ਜੀ ਤੁਹਾਨੂੰ। ਇਹ ਇਹਨਾਂ ਦਾ ਠੰਡ ਦੇ ਵਿੱਚ ਅੰਦਰ, ਗਰਮੀ ਦੇ ਵਿੱਚ ਅੰਦਰ, ਪੱਖੇ ਲੱਗੇ ਹੋਏ ਉੱਤੇ ਛੱਤ ਤੇ। ਬਹੁਤ ਵਧੀਆ ਜੀ, ਬਹੁਤ ਵਧੀਆ ਧਿਆਨ ਰੱਖਿਆ ਜਾਂਦਾ ਹੈ। ਬਹੁਤ ਹੀ ਵਧੀਆ ਜੀ ਵਿਊ ਹੈ ਤੇ ਮੱਝਾਂ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ ਗਰਮੀ ਤੋਂ, ਸਰਦੀ ਤੋਂ। ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ।